ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਗੱਲ ਕਰਨੀ ਹੈ, ਜਿਵੇਂ ਅੱਜ ਦਾ ਦਿਨ ਹੈ, ਰੱਖੜੀ ਦਾ ਤਿਉਹਾਰ ਹੈ ਅਤੇ ਬਚਪਨ ਤੋਂ ਲੈ ਕੇ ਅੱਜ ਤੱਕ ਦੇਖਦੇ ਸੁਣਦੇ ਆਏ ਹਾਂ ਕਿ ਰੱਖੜੀ ਵਾਲੇ ਦਿਨ ਅਕਸਰ ਪੈਂਚਕਾਂ ਹੁੰਦੀਆਂ ਅਤੇ ਪੈਂਚਕਾਂ ਦਾ ਬੀਬੀਆਂ ਭੈਣਾਂ ਬੜਾ ਵਿਚਾਰ ਕਰਦੀਆਂ, ਟੈਨਸ਼ਨ ਲੈਂਦੀਆਂ ਕਿ ਮੈਂ ਆਪਦੇ ਭਰਾ ਦੇ ਪੈਂਚਕਾਂ ਦੇ ਦਿਨ ਰੱਖੜੀ ਨਹੀਂ ਬੰਨ੍ਹਣੀ। ਪਹਿਲਾਂ ਬੰਨ੍ਹਦੀਆਂ ਸੀ, ਪੈਂਚਕਾਂ ਤੋਂ ਇੱਕ ਦਿਨ ਪਹਿਲਾਂ ਬੰਨ੍ਹ ਦੇਣੀ ਜਾਂ ਜਿਹਦਾ ਸਮਾਂ ਨਾ ਲੱਗਣਾ ਉਹਨੇ ਕਹਿਣਾ ਇੱਕ ਦੋ ਦਿਨ ਬਾਅਦ 'ਚ ਬੰਨ੍ਹ ਦੂੰ, ਪਰ ਪੈਂਚਕਾਂ ਵਾਲੇ ਦਿਨ ਨਹੀਂ ਬੰਨ੍ਹਣੀ। ਸੋ ਇਹ ਪੈਂਚਕਾਂ ਦੀ ਆਪਾਂ ਗੱਲ ਕਰਨੀ ਅੱਜ। ਪੈਂਚਕ ਅੱਜ ਦੇ ਸਮੇਂ ਦੇ ਵਿੱਚ ਇਸ ਦੀ ਕੋਈ ਮਹੱਤਤਾ ਨਹੀਂ ਹੈ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਲੋਕ ਥਿੱਤਾਂ ਦੇ ਹਿਸਾਬ ਨਾਲ, ਵਾਰਾਂ ਦੇ ਹਿਸਾਬ ਨਾਲ ਚੱਲਦੇ ਸੀ, ਜਿਵੇਂ ਮੱਸਿਆ ਤੋਂ ਪੁੰਨਿਆ ਤੱਕ, ਫਿਰ ਵਿੱਚ ਸੰਗਰਾਂਦ ਦਾ ਆ ਗਿਆ। ਪੁਰਾਣੇ ਸਮਿਆਂ ਦੇ ਵਿੱਚ ਮੱਸਿਆ ਅਤੇ ਪੁੰਨਿਆ ਹੀ ਹੁੰਦੀਆਂ ਸਨ ਅਤੇ ਉਹਨਾਂ ਦੇ ਵਿੱਚੋਂ ਏਕਮ, ਦੂਜ, ਤੀਜ, ਇਸੇ ਤਰ੍ਹਾਂ ਦਿਨਾਂ ਦੇ ਹਿਸਾਬ ਨਾਲ ਗਿਣਤੀ ਮਿਣਤੀ ਹੁੰਦੀ ਸੀਗੀ। ਅਤੇ ਸ਼ਾਸਤਰਾਂ ਦੇ ਅਨੁਸਾਰ, ਹਿੰਦੂ ਧਰਮ ਦੇ ਅਨੁਸਾਰ ਇਹਦੇ ਜ਼ਿਕਰ ਮਿਲਦੇ ਆ। ਇੱਕ ਮੈਂ ਜਿਹੜੀ ਤੁਹਾਡੇ ਨਾਲ ਅੱਜ ਗੱਲ ਕਰਨੀ ਹੈ ਕਿ ਪੈਂਚਕਾਂ ਦਾ ਅਸਲ ਰੂਪ, ਆਮ ਬੋਲਚਾਲ ਦੇ ਵਿੱਚ ਅਸੀਂ ਇਹਨੂੰ ਪੈਂਚਕ ਕਹਿ ਦਿੰਦੇ ਹਾਂ, ਪਰ ਸੰਸਕ੍ਰਿਤ ਦੇ ਵਿੱਚ ਇਸ ਦਾ ਨਾਮ ਪੰਚਕ ਹੈ। ਪੰਚਕ ਤੋਂ ਹੌਲੀ ਹੌਲੀ ਇਹਨੂੰ ਅਸੀਂ ਪੰਜਾਬੀਆਂ ਨੇ ਪੈਂਚਕਾਂ ਕਹਿਣਾ ਸ਼ੁਰੂ ਕਰ ਦਿੱਤਾ। ਇਹਦਾ ਸੰਬੰਧ ਸਨਾਤਨ ਹਿੰਦੂ ਧਰਮ ਦੇ ਨਾਲ ਹੈ। ਤਾਂ ਸਨਾਤਨ ਧਰਮ ਦੇ ਵਿੱਚ ਛੇ ਸ਼ਾਸਤਰਾਂ ਦਾ ਜ਼ਿਕਰ ਮਿਲਦਾ ਹੈ, ਜਿਹਦੇ ਵਿੱਚੋਂ ਇੱਕ ਸ਼ਾਸਤਰ ਹੈ ਜਿਹਦਾ ਨਾਮ ਹੈ ਮੀਮਾਂਸਾ। ਮੀਮਾਂਸਾ ਸ਼ਾਸਤਰ ਦੇ ਵਿੱਚ ਪੰਚਕਾਂ ਬਾਰੇ ਜਾਣਕਾਰੀ ਮਿਲਦੀ ਹੈ। ਮੀਮਾਂਸਾ ਸ਼ਾਸਤਰ ਦਾ ਜਿਹੜਾ ਕੇਂਦਰ ਬਿੰਦੂ ਹੈ, ਜਿਹੜਾ ਉਹਦਾ ਬੇਸਿਕ ਹੈ, ਉਹ ਧਰਤੀ 'ਤੇ ਲਿਖਿਆ ਗਿਆ। ਧਰਤੀ ਨੂੰ ਕੇਂਦਰ ਬਿੰਦੂ ਮੰਨ ਕੇ ਚੱਲਿਆ ਗਿਆ। ਰੁੱਤਾਂ, ਦਿਨਾਂ, ਵਾਰਾਂ, ਇਹਦਾ ਉਹਦੇ ਵਿੱਚ ਜ਼ਿਕਰ ਮਿਲਦਾ। ਸੋ ਮੀਮਾਂਸਾ ਦੇ ਵਿੱਚ ਜਿਹੜਾ ਧਰਤੀ ਦੇ ਉੱਤੇ ਜੋ ਪੌਣ ਪਾਣੀ ਹੈ, ਧੁੱਪ ਛਾਂ ਜਾਂ ਵਾਯੂ ਮੰਡਲ, ਇਹਦਾ ਜ਼ਿਕਰ ਕੀਤਾ ਗਿਆ। ਤਾਂ ਇਸ ਵਿੱਚ ਪਲ, ਘੜੀ, ਦਿਨ, ਮਹੀਨੇ, ਸਾਲਾਂ ਦੀ ਗਿਣਤੀ ਮਿਣਤੀ ਇਸੇ ਹਿਸਾਬ ਨਾਲ ਕੀਤੀ ਗਈ ਹੈ। ਸੋ ਗੱਲ ਕਰ ਰਹੇ ਸੀ ਪੰਚਕਾਂ ਦੀ। ਪੰਚਕ ਜਿਸ ਤਰ੍ਹਾਂ ਔਰਤ ਨੂੰ ਮਹਾਮਾਰੀ ਆਉਂਦੀ ਹੈ, ਪੀਰੀਅਡ ਆਉਂਦੇ ਹੈ, ਇਸੇ ਤਰ੍ਹਾਂ ਹੀ ਮੀਮਾਂਸਾ ਸ਼ਾਸਤਰ ਦੇ ਵਿੱਚ ਲਿਖਿਆ ਗਿਆ ਹੈ ਕਿ ਧਰਤੀ ਨੂੰ ਵੀ ਮਹਾਮਾਰੀ ਆਉਂਦੀ ਹੈ। ਉਹਨਾਂ ਦਿਨਾਂ ਦੇ ਵਿੱਚ ਕੋਈ ਚੰਗਾ ਕਾਰਜ, ਸ਼ੁਭ ਕਾਰਜ, ਘਰ ਬਣਾਉਣਾ, ਵਿਆਹ ਕਰਨਾ, ਇੱਥੋਂ ਤੱਕ ਕਿ ਹਿੰਦੂ ਧਰਮ ਦੇ ਵਿੱਚ ਵਰਣਨ ਮਿਲਦਾ ਹੈ ਕਿ ਧਰਤੀ 'ਤੇ ਬੈਠਣਾ ਵੀ ਅਸ਼ੁਭ ਮੰਨਿਆ ਜਾਂਦਾ ਸੀ। ਇੱਕ ਇਹ ਪੈਂਚਕਾਂ ਦਾ ਪੱਖ ਇਹ ਵੀ ਹੈ। ਤੇ ਦੂਜਾ ਜਿਹੜਾ ਪੈਂਚਕਾਂ ਦਾ ਸੰਬੰਧ ਚੰਦਰਮਾ ਦੇ ਨਾਲ ਹੈ। ਇਹ ਤੋਂ ਪਹਿਲਾਂ ਸਮਝਣਾ ਜ਼ਰੂਰੀ ਹੈ ਕਿ ਚੰਦਰਮਾ ਧਰਤੀ ਦੇ ਦੁਆਲੇ ਘੁੰਮਦਾ ਹੈ ਤੇ ਚੰਦਰਮਾ ਧਰਤੀ ਦਾ ਚੱਕਰ ਹੈ ਜਿਹੜਾ 27.3 ਦਿਨਾਂ ਦੇ ਵਿੱਚ ਲਾਉਂਦਾ ਚੰਦਰਮਾ। ਪਰ ਧਰਤੀ ਤੋਂ ਵੇਖਣ ਤੋਂ ਇਹ ਲੱਗਦਾ ਹੈ ਕਿ ਚੰਦਰਮਾ ਇੱਕ ਖਾਸ ਰਸਤੇ ਨੂੰ ਫਾਲੋ ਕਰਦਾ ਹੈ ਤੇ ਉਸ ਰਸਤੇ ਵਿੱਚ 27 ਤਾਰਿਆਂ ਦੇ ਸਮੂਹ ਆਉਂਦੇ ਹਨ, ਜਿਹੜੇ ਵੱਖ-ਵੱਖ ਆਕ੍ਰਿਤੀਆਂ ਦੇ ਵਿੱਚ ਹਨ। ਜਦੋਂ ਅਸੀਂ ਰਾਤ ਨੂੰ ਤਾਰਿਆਂ ਵੱਲ ਵੇਖਾਂਗੇ ਤਾਂ ਸਾਨੂੰ ਇਹ ਚੀਜ਼ ਸੁਭਾਵਿਕ ਨਜ਼ਰ ਆ ਜਾਵੇਗੀ। ਤਾਂ ਜੋਤਸ਼ੀਆਂ ਦੇ ਅਨੁਸਾਰ ਚੰਦਰਮਾ ਇੱਕ ਦਿਨ ਇੱਕ ਨਛੱਤਰ ਦੇ ਵਿੱਚ ਗੁਜ਼ਰਦਾ ਹੈ, ਤਾਂ ਉਹ 12 ਨਕਸ਼ਤਰ ਹਨ ਤੇ ਉਹਨਾਂ ਵਿੱਚੋਂ 5 ਅਸ਼ੁਭ ਹੈ। ਜਦੋਂ ਚੰਦਰਮਾ ਉਹਨਾਂ 12 ਨਕਸ਼ਤਰਾਂ ਦੇ ਵਿੱਚੋਂ ਗੁਜ਼ਰਦਾ ਹੋਇਆ ਉਹਨਾਂ ਪੰਜਾਂ ਨਕਸ਼ਤਰਾਂ ਦੇ ਵਿੱਚ ਆਉਂਦਾ ਹੈ, ਤਾਂ ਸ਼ਾਸਤਰਾਂ ਅਨੁਸਾਰ ਉਹਨਾਂ ਨੂੰ ਅਸ਼ੁਭ ਮੰਨਿਆ ਹੋਣ ਕਰਕੇ ਜੋਤਸ਼ੀ ਨੇ ਹਿੰਦੂ ਧਰਮ ਦੇ ਅਨੁਸਾਰ ਉਹਨਾਂ ਨੂੰ ਮਾੜੇ ਕਹਿ ਲਈਏ ਗਿਣਿਆ ਜਾਂਦਾ। ਉਹਨਾਂ ਦਿਨਾਂ ਦੇ ਵਿੱਚ ਕੋਈ ਚੰਗਾ ਕਾਰਜ, ਖੁਸ਼ੀ ਦਾ ਕਾਰਜ ਕਰਨਾ ਵਰਜਿਤ ਕੀਤਾ ਗਿਆ। ਪਰ ਅੱਜ ਦੇ ਸਮੇਂ ਦੇ ਵਿੱਚ ਹਿੰਦੂ ਧਰਮ ਦੇ ਲੋਕ ਵੀ ਪੜ੍ਹੇ ਲਿਖੇ ਵਿਗਿਆਨ ਨੂੰ ਸਮਝਦੇ ਹੋਏ ਇਹਨਾਂ ਚੀਜ਼ਾਂ ਨੂੰ ਸਮਝਦੇ ਆ ਕਿ ਅੱਜ ਦੇ ਟਾਈਮ ਦੇ ਵਿੱਚ ਤਾਂ ਲੋਕ ਸੰਡੇ ਟੂ ਸੈਚਰਡੇ, ਭਾਵ ਐਤਵਾਰ ਤੋਂ ਸ਼ਨੀਵਾਰ ਤੇ ਤਰੀਕਾਂ ਦੇ ਹਿਸਾਬ ਨਾਲ ਆਪਣੀ ਜ਼ਿੰਦਗੀ ਨੂੰ ਜਿਉਂਦੇ ਆ। ਇਹਨਾਂ ਥਿੱਤਾਂ ਦਾ, ਵਾਰਾਂ ਦਾ, ਗੰਢ ਮੂਲਾਂ ਦਾ, ਪੈਂਚਕਾਂ ਦਾ ਆਮ ਜ਼ਿੰਦਗੀ ਦੇ ਨਾਲ ਕੋਈ ਸੰਬੰਧ ਨਹੀਂ ਹੈ। ਸੋ ਮੈਂ ਇੱਥੇ ਜ਼ਿਕਰ ਖਾਸ ਕਰਕੇ ਕਰਾਂਗਾ ਕਿ ਜੇਕਰ ਕੋਈ ਹਿੰਦੂ ਧਰਮ ਨਾਲ ਸੰਬੰਧ ਰੱਖਦਾ ਜਾਂ ਹਿੰਦੂ ਧਰਮ ਦੀ ਫਿਲਾਸਫੀ ਨੂੰ ਸਮਝਣਾ ਚਾਹੁੰਦਾ, ਮੰਨਣਾ ਚਾਹੁੰਦਾ ਹੈ, ਉਹ ਸਤਿਕਾਰਯੋਗ ਹੈ। ਧਰਮ ਸਾਰੇ ਸਤਿਕਾਰਯੋਗ ਹਨ। ਜੋ ਵੀ ਕਿਸੇ ਚੀਜ਼ ਨੂੰ ਫਾਲੋ ਕਰਦਾ, ਕਿਸੇ ਧਰਮ ਨੂੰ, ਕਿਸੇ ਮਜ਼ਹਬ ਨੂੰ, ਕਿਸੇ ਵਿੱਦਿਆ ਨੂੰ, ਉਹਦੇ ਵਾਸਤੇ ਉਹ ਸਤਿਕਾਰਤ ਹੈ। ਪਰ ਆਮ ਜ਼ਿੰਦਗੀ ਦੇ ਨਾਲ ਇਹਨਾਂ ਪੰਚਕਾਂ ਦਾ, ਇਹਨਾਂ ਪੈਚਕਾਂ ਦਾ ਕੋਈ ਸੰਬੰਧ ਨਹੀਂ ਹੈ। ਸਾਡੀ ਜ਼ਿੰਦਗੀ ਦੇ ਨਾਲ ਅਸੀਂ ਪੜ੍ਹੇ ਲਿਖੇ ਹੋਣ ਕਰਕੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਸੋ ਗੁਰੂ ਘਰ ਦੇ ਸੇਵਾਦਾਰ ਹੋਣ ਕਰਕੇ ਜ਼ਿਆਦਾਤਰ ਬੀਬੀਆਂ ਭੈਣਾਂ ਅਕਸਰ ਸਵਾਲ ਕਰਦੀਆਂ ਰਹਿੰਦੀਆਂ, ਪੁੱਛਦੀਆਂ ਰਹਿੰਦੀਆਂ ਕਿ ਬਾਬਾ ਜੀ, ਇਹ ਪੰਚਕਾਂ ਕਦੋਂ ਆਉਣੀਆਂ? ਇੱਥੋਂ ਤੱਕ ਕਿ ਕਈ ਵਾਰ ਕਿਸੇ ਦੀ ਮੌਤ ਹੋ ਜਾਵੇ ਤਾਂ ਸ਼ਸ਼ਕਾਰ ਵੇਲੇ ਵੀ ਸਾਨੂੰ ਪੁੱਛਿਆ ਜਾਂਦਾ ਕਿ ਵਿੱਚ ਪੈਂਚਕਾਂ ਤਾਂ ਨਹੀਂ ਆਉਂਦੀਆਂ। ਪਰ ਇੱਥੇ ਸੋਚਿਆ ਜਾਵੇ, ਜੇ ਕੁਦਰਤ ਦਾ ਨਿਯਮ ਹੈ, ਬੱਚਾ ਪੈਦਾ ਹੋਣ ਵਾਲੇ ਵੇਲੇ ਜੇ ਪੈਂਚਕਾਂ ਹੋਣ, ਕੀ ਅਸੀਂ ਰੋਕ ਸਕਦੇ ਹਾਂ? ਸੋ ਇਹ ਕੁਦਰਤ ਦਾ ਨਿਯਮ ਹੈ। ਇਹ ਸੂਰਜ, ਚੰਦਰਮਾ, ਦਿਨ ਔਰ ਰਾਤ, ਘੜੀ ਪਲਾਂ ਦਾ ਇਹ ਗਿਣਤੀ ਮਿਣਤੀ ਸੀ ਪੁਰਾਣੇ ਸਮਿਆਂ ਦੇ ਵਿੱਚ। ਸੋ ਇਸ ਦਾ ਆਮ ਜ਼ਿੰਦਗੀ ਦੇ ਨਾਲ ਕੋਈ ਸੰਬੰਧ ਨਹੀਂ ਹੈ। ਇਸ ਵਾਸਤੇ ਪੰਚਕਾਂ ਦੀ ਟੈਨਸ਼ਨ ਨਾ ਲਿਆ ਕਰੋ ਭੈਣੋ। ਇਹ ਰੱਖੜੀ ਕੋਈ ਧਾਰਮਿਕ ਰਸਮ ਨਹੀਂ ਹੈ, ਇਹ ਇੱਕ ਸਮਾਜਿਕ ਰਸਮ ਹੈ। ਸੋ ਇਸ ਨੂੰ ਸਾਰੇ ਖੁਸ਼ੀਆਂ ਦੇ ਨਾਲ ਮਨਾਓ। ਭੈਣਾਂ ਆਪਦੇ ਭਰਾਵਾਂ ਦੇ ਨਾਲ ਪਿਆਰ ਦੀ ਸਾਂਝ ਪਾਉਂਦੀਆਂ ਹੋਈਆਂ ਇਹ ਰੱਖੜੀ ਦਾ ਤਿਉਹਾਰ ਮਨਾਉਂਦੀਆਂ ਹਨ। ਸੋ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਪੈਂਚਕਾਂ ਦਾ ਸਾਡੀ ਜ਼ਿੰਦਗੀ ਦੇ ਨਾਲ, ਸਾਡੇ ਰਹਿਣ ਸਹਿਣ ਦੇ ਨਾਲ, ਸਾਡੇ ਸਮਾਜ ਦੇ ਨਾਲ, ਸਾਡੇ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ। ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ, ਲਾਈਕ ਕਮੈਂਟ ਕਰਿਆ ਜੇ। ਜੇ ਕਿਤੇ ਮੇਰੇ ਤੋਂ ਬੋਲਦਿਆਂ ਜਾਂ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦਿਆਂ ਗਲਤੀ ਹੋਈ ਤਾਂ ਮੈਨੂੰ ਜ਼ਰੂਰ ਦੱਸਿਆ ਜੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।